ਨਿਖਮਤੇ ਚੱਲ ਪਾਇਆ ਜੋ ਅਸੀਂ ਮੰਤਵ ਲੈ ਕੇ ਚੱਲੇ ਸੀਗੇ ਦੇਖੋ ਬਿਲਕੁਲ ਜੋਸ਼ੀਦਾਂ ਦੇ ਸੁਪਨੇ ਸੀ ਜੋ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸ਼ਹੀਦ ਮਦਨ لال ਢਿੰਗਰਾ ਜੀ ਰਾਜਗੁਰੂ ਜੀ ਸਖਤੇਵ ਜੀ ਚਾਹੁੰਦੇ ਸਨ ਇਹੋ ਹੀ ਚਾਹੁੰਦੇ ਸਨ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੇ ਮੇਰਾ ਨਾਮ ਜਸਦੀਰ ਕੌਰ ਹੈ ਬਾਬਾ ਸਾਹਿਬ ਬਾਬਾ ਭੀਮਰਾਓਂ ਵੀਰਕਰ ਜੀ ਨੇ ਜੋ ਸੰਵਿਧਾਨ ਬਣਾਇਆ ਸੰਵਿਧਾਨ ਚ ਵੀ ਇਹੋ ਲਿਖਿਆ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਆ ਜਿਹੜੇ ਦਬੇ ਕੁਛਲੇ ਗਰੀਬ ਵਰਗ ਨੇ ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਉਹਨਾਂ ਦਾ ਰਾਖਵਾ ਕਰਨ ਉਹ ਰਾਖਵਾ ਕਰਨ ਕੀਤਾ ਪ੍ਰਾਣੀਆਂ ਸਰਕਾਰ ਨੇ ਚ ਪੀਸਾਰਾ ਹੈ ਮੈਡਿਅਰੀ ਦੇ ਨਾਮ ਤੋਂ ਇਹ ਸਿੱਕੀ ਤੇ ਭਾਗ ਕੇ ਕਲਾਸ 6 ਦੇ ছাত্র आज ਆਪਣੇ ਸਾਹਮਣੇ ਉਸ ਅਮਰ ਸ਼ਹੀਦ ਜੀਵਨ ਭਕਤੀ ਦੀ ਸਰਕਾਰ ਚ ਬਾਕੀ ਸ਼ੀਤਾ ਦੇ ਸੁਪਨਿਆਂ ਨੂੰ ਪੂਰ ਪਿਆ 56 57 ਹਜ਼ਾਰ ਗੋਪਿਕਾ ਦਿੱਤੀਆਂ ਗਈਆਂ ਮੈਰਿਟ ਦੇ ਆਧਾਰ ਤੇ ਭਰਤੀ ਹੋਈ ਜਿਹੜੇ ਬੱਚੇ ਯੂਰਸਨ ਜਿਹੜੇ ਬੱਚਿਆਂ ਨੇ ਪੇਪਰਾਂ ਤੋਂ ਵੱਧ ਨੰਬਰ ਲੈ ਡਿਗਰੀ ਬੱਧ ਕੀਤੀਆਂ ਜਦੋਂ ਟੈਸਟ ਹੋਇਆ ਨੰਬਰ ਵਾਧਾ ਮੈਰਿਟ ਬਣੀ ਉਹਨਾਂ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਤੇ ਮੈਂ ਸਰਕਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਂਦਾ ਜਿਹੜਾ ਕੋਚੀ ਦਾਣਾ ਸੁਪਨਾ ਹੈ ਕਿ ਸਾਡੇ ਬੱਚੇ ਪਲੇਅਰ ਬਣ ਸਾਡੇ ਬੱਚੇ ਖੇਡਾਂ ਖੇਡ ਕੇ 골ਡ ਮੈਡਲ ਲੈ ਕੇ ਆਉਣ ਉਹਨਾਂ ਬੱਚਿਆਂ ਨੂੰ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਉਹਨਾਂ ਦੀ ਗੇਮ ਦੇ ਆਧਾਰ ਤੇ ਵੀ ਨੌਕਰੀਆਂ ਮਿਲਦੀਆਂ ਸਨ। ਪੰਜਾਬ ਦੀ ਸਰਕਾਰਾਂ ਇਤੇ ਸਿਰਫ ਜਿਹੜੇ ਕੋਈ ਤਗੜੇ ਲੋਕ ਸਨ ਜਾਂ ਐਮਐਲਏ ਮਤਰੀਆਂ ਦੇ ਰਿਸ਼ਤੇਦਾਰ ਉਹਨਾਂ ਬੱਚਿਆਂ ਨੂੰ ਹੀ ਪ੍ਰਮੋਟ ਕੀਤਾ ਜਾਂਦਾ ਸੀ। ਉਹਨਾਂ ਬੱਚਿਆਂ ਨੂੰ ਹੀ ਵਿਦੇਸ਼ਾਂ 'ਚ ਖੇਡਣ ਭੇਜਿਆ ਜਾਂਦਾ ਸੀ ਤੇ ਉਹਨਾਂ ਬੱਚਿਆਂ ਨੂੰ ਹੀ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਲਈ ਲੱਖਾਂ ਰੁਪਈਆ ਦਿੱਤਾ ਜਾਂਦਾ ਉਹਨਾਂ ਆਪਣੀ ਸਰਕਾਰ ਪੰਤੇ ਕਰੀਮ ਘਰਾ ਦੇ ਮੁੰਡੇ ਜਿਹੜੇ ਬਾਹਰੋਂ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਆਏ ਉਹਨਾਂ ਨੂੰ ਐਸਡੀਐਮ ਡੀਐਸਪੀ ਦੇ ਰੈਂਕਾਂ ਤੇ ਪਰਤੀ ਕੀਤਾ ਅੱਜ ਜੇ ਮੈਰਿਟ ਦੇ ਆਧਾਰ ਤੇ ਪਰਤੀ ਹੋਈ ਉਹ ਸ਼ਹੀਦਾਂ ਦੇ ਸੁਪਨਿਆਂ ਨੂੰ ਸਕਾਰ ਕੀਤਾ ਸਰਦਾਰ ਜਿਹੜਾ ਗਰੀਬਾਂ ਵਾਸਤੇ ਇਲਾਜ ਫਰੀ ਦੀ 10 ਲੱਖ ਰੁਪਏ ਵਾਲਾ ਜਿਹੜਾ ਬੀਮਾ ਯੋਜਨਾ ਸ਼ੁਰੂ ਕੀਤਾ ਉਹ ਸ਼ਹੀਦ ਵੀ ਇਹੋ ਹੀ ਚਾਹੁੰਦੇ ਸਨ ਸਾਡੇ ਬਾਬਾ ਸਾਹਿਬ ਬਾਬਾ ਭੀਮਰਾਓ ਮੇਰ ਕਰਦੀ ਹੈ ਉਹ ਚਾਹੁੰਦੇ ਸਨ ਗਰੀਬਾਂ ਦਾ ਜਿਹੜਾ ਇਲਾਜ ਉਹ ਫਰੀ ਦੇ ਵਿੱਚ ਉਹ ਵੀ ਗਰੀਬਾਂ ਨੂੰ ਸਨਵਾਈ ਹੋਵੇ ਇਹਨਾਂ ਉਹ ਪਿੱਛੇ ਕੋਲ ਬਿਮਾਰ ਹੁੰਦਾ ਉਹਦਾ ਇਲਾਜ ਕੋਈ ਉਹਦੀ ਜਾਨ ਚਲੀ ਜਾਵੇ ਉਹ ਪਰਿਵਾਰ ਜਿਹੜੇ ਪਰਿਵਾਰ ਗਰੀਬ ਸਨ ਉਹ ਅੱਜ ਮਾਨ ਨਾ ਕਹਿ ਰਿਹਾ ਵੀ ਵਾਕਈ ਜੋ ਸਰਕਾਰ ਦੇ ਕੰਮ ਬੰਦੇ ਹੀ ਜੋ ਸ਼ੀਤ ਚਾਉਂਦੇ ਹੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਸੁਪਨਿਆਂ ਨੂੰ ਬੂਰ ਪਾਇਆ ਢਿਲਰ ਸਾਹਿਬ ਟੀਮ ਬਦਲਣ ਵਾਲੀ ਟੀਮ ਆਦੀ ਅੱਜ ਅਸੀਂ ਸ਼ਹਿਰ ਵਿੱਚ ਮਨਾ ਰਹੇ ਹਾਂ ਅੰਮ੍ਰਿਤਸਰ ਦਾ ਜਿਹੜਾ 62 ਡਾ ਉਹਨਾਂ ਦੇ ਨਾਮ ਤੋਂ ਹੀ ਹੈ ਕੋ ਫਾਸਟ ਡੇ ਦੀ ਹਾਲਤ ਹੈ ਅੱਛੇ ਕਈ ਸਾਲਾਂ ਤੋਂ ਬੜੀ ਖਸਤ ਹੈ ਜਿਹੜਾ ਲਕੋਮਨ ਸਰਾਲਾ ਵੀ ਹੈ ਅੱਜ ਦੇ ਮੁਲਾਜ਼ਮ ਨੇ ਚਾਹੀ ਹੜਤਾਲ ਦੇ ਬੈਠੇ ਆਂ ਪਬਲਿਕ ਵੀ ਬੜੀ ਪਰੇਸ਼ਾਨ ਹੈ ਹੋ ਹੋ ਯਾਰ ਹੜਤਾਲ ਹੋਇਆ ਤੇ ਜਿਹੜੇ ਹੜਤਾਲ ਦੇ ਮੁਲਾਜ਼ਮ ਨੇ ਉਹਨਾਂ ਆਮ ਪਬਲਿਕ ਬੜੀ ਪਰੇਸ਼ਾਨ ਹੈ ਉਹਨਾਂ ਵਾਸਤੇ ਕੀ ਕਰਦੇ ਭਾਰਤ ਸੰਵਤੰਤਾ ਕਰਾਉਣ ਲਈ ਜਿਹੜੀ ਹੜਤਾਲ ਕਰਨੀ ਆ ਉਹ ਤੇ ਬੈਹ ਹੜਤਾਲ ਨਹੀਂ ਕਰਨੀ ਚਾਹੀਦੀ ਜੇ ਕੋਈ ਮੰਗਿਆ ਤਾਂ ਟੇਬਲ ਟਾਕੇ ਬੈ ਕੇ ਕਰਨੀ ਚਾਹੀਦੀ ਆ ਪੰਜਾਬ ਇੱਕ ਇਹ ਕੈਦਨਾ ਮੰਗਾਂ ਦੇ ਵਿੱਚ ਜੇ ਸਾਡੀ ਕੋਈ ਬੰਦਾ ਝੂਠੀ ਕਰਦਾ ਫੜਿਆ ਗਿਆ ਉਹਨੂੰ ਜੇ ਸਸਪੈਂਡ ਕੀਤਾ ਤੇ ਅਸੀਂ ਹੜਤਾਲ ਕਰਾਂਗੇ ਕਿਤੇ ਕੋਈ ਟੋਕਣੀ ਨਾ ਬਣਦੀ ਤੁਸੀਂ ਪ੍ਰੈਸ ਵਾਲੇ ਵੀ ਕਵਰੇਜ ਕਰਦੇ ਤੁਹਾਨੂੰ ਵੀ ਪਤਾ ਵੀ ਕੀ ਮੰਗਾਂ ਨੇ ਜਿਹੜੀਆਂ ਜੈਨੂਨ ਮੰਗਾਂ ਉਹਤੇ ਅਸੀਂ ਉਹੀ ਹੱਲ ਕਰ ਦਿੰਨੇ ਆ ਫਿਰ ਦਿਨ ਦਿਹਾੜੇ ਜਦੋਂ ਹੜਤਾਲ ਹੁੰਦੀ ਆ ਵੇਖੋ 15 ਅਗਸਤ ਹੀ ਕੱਲ ਰਕੜੀ ਤੇ ਹੜਤਾਲ ਪਿਛਲੇ ਸਮੇਂ ਹੋਈ ਲੋੜੀ ਤੇ ਹੜਤਾਲ ਕਰਦੇ ਆ ਉਹਦੇ ਚ ਲੋਕਾਂ 'ਚ ਇਹ ਮੈਸੇਜ ਜਾਂਦਾ ਵੀ ਜਿਹੜੇ ਪ੍ਰਾਈਵੇਟ ਆਪਰੇਟਰ ਆ ਉਹਨਾਂ ਕੋਲੋਂ ਇਹ ਬੰਦੇ ਗੋਟੀਆਂ ਮੰਤਾਂ ਲੈ ਕੇ ਜਾਣ ਪੁੱਛ ਕੇ ਦਿਨ ਦਿਹਾੜ ਤੇੜਟਾਲਾ ਕਰਦੇ ਆ ਤਾਂ ਜੋ ਜਿਹੜੇ ਵੱਡੇ ਟਰਾਂਸਪੋਰਟਰ ਆ ਉਹਨਾਂ ਦੀਆਂ ਬੱਸਾਂ ਤੇ ਬੱਚੀਆਂ ਕੀਤੀ ਦੇ ਵਿੱਚ ਸਵਾਰੀਆਂ ਚੜ੍ਹਨ ਤੇ ਉਹ ਲੋਕਾਂ ਤੋਂ ਵੱਧ ਕਰਾਇਏ ਵਸੂਲ ਕੇ ਲੋਕਾਂ ਦੀ ਲੁੱਟ ਕਰਨ ਹੁਣ ਆਪਣੀ ਸਰਕਾਰ ਨੇ ਤੇ ਜਿਹੜੀ ਬੀਪੀਆਂ ਉਹਨਾਂ ਨੂੰ ਫਰੀ ਦੇ ਵਿੱਚ ਸਫ਼ਰ ਦਿੱਤਾ ਜਦੋਂ ਅੱਗੋਂ ਪਿੱਛੋਂ ਬੱਸਾਂ ਆਪਣੀਆਂ ਚੱਲਦੀਆਂ ਸਰਕਾਰੀ ਬੱਸਾਂ ਪ੍ਰਾਈਵੇਟ ਵਾਲੇ ਇੱਕ ਬੰਦੇ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਦੇ ਵਿੱਚ ਸਫ਼ਰ ਕਰਾਉਂਦੇ ਆ। ਕਈ ਵਾਰਾਂ ਦੋ ਬੰਦਿਆਂ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਕਰ ਦਿੱਤੇ ਪ੍ਰਾਈਵੇਟ ਵਾਲੇ। ਉਹ ਤਾਂ ਹੀ ਕਰਦੇ ਆ ਕਿ ਸਰਕਾਰੀ ਔਰਤਾਂ ਨੂੰ ਬਿਲਕੁਲ ਫ੍ਰੀ ਆ ਔਰਤਾਂ ਨੂੰ ਬਿਲਕੁਲ ਫ੍ਰੀ ਆ ਤੇ ਜਦੋਂ ਇਤਰਾ ਹੜਤਾਲ ਹੁੰਦੀ ਆ ਉਹ ਪੀਪੀਐਲੋਂ ਪੂਰਾ ਕਿਰਾਇਆ ਵਸੂਲਦੇ ਆ ਬੰਦਿਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ ਲੁੱਟ ਤੇ ਆਮ ਲੋਕਾਂ ਦੀ ਹੋ ਗਈ ਨਾ ਜੇ ਕੋਈ ਮੰਗਿਆ ਉਹ ਆਪਾਂ ਨੂੰ ਬਹਿ ਕੇ ਹੱਲ ਕਰਨੀ ਚਾਹੀਦੀ ਹੈ ਹੜਤਾਲ ਨਹੀਂ ਕਰਨੀ ਚਾਹੀਦੀ। ਪਾਸਡੇ ਦਾ ਮਸਲਾ ਉਹਦੇ ਵਸਤੇ ਤੁਸੀਂ ਕੁਝ ਕਰ ਰਹੇ ਹੋ ਕਿ ਬੰਦਾ ਜੀ ਨਾਮ ਦੇ ਬਸ ਪਾਸਡੇ ਦਾ ਟੈਂਡਰ ਲੱਗ ਚੁੱਕਾ ਵਾ। ਜਿਹੜਾ ਛੱਡ ਨਵਾਂ ਮੰਨ ਉਹਦੇ ਪੈਸੇ ਵੀ ਜਾਰੀ ਹੋ ਗਿਆ ਜਲਦੀ ਮੰਡੀ ਬੋਰਡ ਜਿਹੜਾ ਉਹਦਾ ਕੰਮ ਸ਼ੁਰੂ ਕਰਾਉਗਾ ਸੀ ਪੈਸੇ ਉਹਨਾਂ ਨੂੰ ਪਾ ਦਿੱਤੇ ਆ ਜਲਦੀ ਉਹ ਕੰਮ ਸ਼ੁਰੂ ਹੋ ਜਾਣਾ ਅੰਮ੍ਰਿਤਸਰ ਦਾ ਬੱਸ ਸਟੈਂਡ 1 ਨੰਬਰ ਦਾ ਬੱਸ ਸਟੈਂਡ ਹੈਗਾ ਕੀ ਕਹਿਣਾ ਚਾਹੁੰਦੇ ਸਮਾਗਮ ਦੇ ਵਿੱਚ ਪਹੁੰਚੇ ਹੋ ਕੀ ਸੰਦੇਸ਼ ਹੈ ਆ ਇੱਕ ਵਾਰ ਥੋੜਾ ਅੱਜ ਸ਼ਹੀਦ ਮਰਨਾਲਾਲ ਢੀਂਗੜਾ ਜਿਹਦਾ ਸ਼ਹੀਦੀ ਦਿਹਾੜਾ ਜਿਹੜਾ ਆ ਉਹ ਰਾਸ ਪੱਤਰੀ ਮਨਾਇਆ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ ਸੋ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਤਮ ਸਤਕੂਰਨ ਪਾਸਤੇ ਇੱਥੇ ਪਹੁੰਚੇ ਆ ਮੇਰੇ ਨਾਲ ਸਾਡੇ ਮੇਰੇ ਕੈਬਨਟ ਦੇ ਸਾਥੀ ਸਰਪਾਲ ਲਾਲਜੀਤ ਸਿੰਘ ਖੁੱਲਰ ਸਾਹਿਬ ਸਾਡੇ ਐਮ ਐਲ ਏ ਡਾਕਟਰ ਸਾਹਿਬ ਮੇਅਰ ਸਾਹਿਬ ਚੇਅਰਮੈਨ ਸਾਹਿਬ ਇੰਪਰੂਵਮੈਂਟ ਰਸਤੇ ਸਾਰੀ ਸਾਡੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਇੱਥੇ ਪਹੁੰਚੀ ਆ ਸੋ ਅਸੀਂ ਅੱਜ ਆਤਮਸਤਿਤ ਹੋਏ ਆ ਸੀਰ ਮਦਨਨਾਥ ਗਰਾਜੀ ਨੂੰ ਔਰ ਜਿਹੜੇ ਪਤਾਨ ਨੇ ਇਥੋਂ ਦੇ ਡਾਕਟਰ ਰਕੇਸ਼ ਜੀ ਤੇ ਸਾਡੇ ਵੱਡੇ ਭੈਣ ਕੀ ਲక్ష్ਮੀ ਕਾਂਤਾ ਚਾਵਲਾ ਜੀ ਜਿਹੜੇ ਲੰਬੇ ਸਮੇਂ ਤੋਂ ਜਿਹੜਾ ਆ ਕੋਈ ਜੀ ਸੰਸਥਾ ਦੇ ਨਾਲ ਜੁੜੇ ਹੋਏ ਨੇ ਹਮੇਸ਼ਾ ਹੀ ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹਦੇ ਵਿੱਚ ਵਧ ਚੜ ਕੇ ਇਸ ਆ ਲਏ ਨੇ ਸੋ ਅੱਜ ਦੇ ਇਸ ਇਹ 20 ਮਾਗਲ ਦੇ ਵਿੱਚ ਮੈਂ ਮਦਨ ਲਾਲਟੀ ਗਾਜੀ ਨੂੰ ਸ਼ਬਦਾਂ ਦੇ ਫੁੱਲ ਪੈਂਟ ਕਰਦਾ ਹਾਂ ਔਰ ਫਖਾਈ ਦਾ ਆਸ ਕਰਦਾ ਹਾਂ ਕਿ ਅਸੀਂ ਉਹਨਾਂ ਦੇ ਪਾਤਸ਼ਾਨਾ ਦੇ ਰਿਤੇ ਚੱਲਦੇ ਹੋਏ ਦੇਸ਼ ਦੀ ਆਜ਼ਾਦੀ ਜਿਹੜੀ ਸਾਨੂੰ 1947 ਦੇ ਵਿੱਚ ਮਿਲੀ ਸੀਗੀ ਉਹਨੂੰ ਹੋਰ ਅੱਗੇ ਵਧਾਉਂਦੇ ਹੋਏ ਸਿੱਖਿਆ ਦੇ ਖੇਤਰ ਦੇ ਵਿੱਚ ਸਿਹਤ ਦੇ ਖੇਤਰ ਦੇ ਵਿੱਚ employment generation ਦੇ ਖੇਤਰ ਦੇ ਵਿੱਚ ਅਸੀਂ ਹੋਰ ਟਟ ਕੇ ਜਿਹੜਾ ਆ ਉਹ ਕੰਮ ਕਰਾਂਗੇ ਬਹੁਤ ਬਹੁਤ ਧੰਨਵਾਦ